ਪਹਿਲਾਂ ਬਾਈ ਦਾ ਘਰ ਚੈੱਕ ਕਰ ਲਓ, ਠੀਕ ਆ। ਇਹ ਜਗ੍ਹਾ 'ਚ ਜ਼ਮੀਨ ਜਿਹੜੇ ਹਿਸਾਬ ਨਾਲ ਸੰਦ ਨੇ, ਵੱਡੀ ਕੋਠੀ ਵੀ ਪਾ ਸਕਦਾ। ਲੈ ਵੀ ਕਿਸਾਨ ਵੀਰੋ, ਜੇ ਤੁਸੀਂ ਖੇਤੀ ਕਰਨਾ ਚਾਹੁੰਦੇ ਹੋ ਜਾਂ ਕੋਈ ਕਿਸਾਨ ਵੀਰ ਨਵੀਂ ਖੇਤੀ ਕਰਨੀ ਸ਼ੁਰੂ ਕਰਦਾ, ਸੰਦ ਲੈਣ ਜਾ ਰਿਹਾ ਨਵੇਂ, ਹੁਣੀ ਰੁਕ ਜਾਓ ਯਾਰ, ਕਿਤੇ ਨਾ ਜਾਇਓ ਸੰਦ ਲੈਣ। ਤੁਹਾਡੇ ਖਾਤਰ ਇੱਕ ਪੂਰੇ ਭਰੋਸੇਮੰਦ ਬੰਦੇ ਕੋਲ ਆ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ। ਕੇਵਲ ਜੀ ਠੀਕ?
ਤੁਸੀਂ ਏਰੀਏ ਦੇ ਮੇਰੇ ਭਰਾ ਹੀ ਹੋ, ਮੇਰੇ ਏਰੀਏ ਦੇ ਨਹੀਂ ਭਰਾ ਹੀ ਨੇ ਆਪਣੇ, ਹਨਾ। ਤੇ ਬਾਈ ਜੇ ਆਪਾਂ ਦੱਸ ਦਈਏ ਕਿਸਾਨ ਵੀਰਾਂ ਨੂੰ, ਆਪਣੇ ਕੋਲੇ ਆਹ ਪੰਜ ਵੱਡੇ ਟਰੈਕਟਰ ਅਮਲਾ ਚੀਜ਼ਾਂ ਵਿਕਾਊ ਨੇ, ਹਨਾ?
ਹਾਂਜੀ, ਜਮਾ।
ਜਮਾ ਆਹ ਕੀ ਚੀਜ਼ ਆ ਜੀ, ਦੱਸੋ ਮੈਨੂੰ ਪਹਿਲਾਂ।
ਇਹ ਚਾਰ ਵਾਲੀ ਮਸ਼ੀਨ ਹੈ ਜੀ, ਜਿਹੜਾ ਅੱਜ ਕੱਲ੍ਹ ਅਚਾਰ ਪੈਂਦਾ ਮੱਕੀ ਦਾ, ਚਾਰ ਖੁੱਡਾਂ ਵਾਲੀ ਹੈ, ਵਿੱਚ ਹੀ ਇਹ ਲੋਡ ਨਾਲ ਹੀ ਆਟੋਮੈਟਿਕ ਟਰਾਲੀ 'ਚ ਲੋਡ ਕਰਦੀ ਹੈ ਇਹ, ਚਾਰ ਖੁੱਡਾਂ ਵਾਲੀ।
ਠੀਕ ਆ, ਹਾਂ, ਚਾਰ ਖੁੱਡਾਂ ਵਾਲੀ ਇਹ ਤੁਸੀਂ ਆਪਦੀ ਚਲਾਈ ਹੋਈ ਹੈ, ਹਨਾ?
ਹਾਂਜੀ, ਆਪ।
ਤੇ ਸਭ ਤੋਂ ਤੁਹਾਨੂੰ ਮੈਂ ਮੇਨ ਗੱਲ ਦੱਸਦੀ ਆ, ਇਹ ਕੋਈ ਬਾਹਰੇ ਬੂਰੇ ਨਹੀਂ ਚੱਲੀ ਹੋਈ, ਬਾਈ ਖੁਦ ਖੇਤੀ ਕਰਦਾ, ਉਹਦੇ ਕਰਕੇ ਉੱਥੇ ਹੀ ਚੀਜ਼ਾਂ ਚੱਲੀ ਹੁਣ। ਰਾਮਗੜ੍ਹੀ ਦੀ ਬਈ ਇਹ, ਹਨਾ?
ਇਹ ਰਾਮਗੜੀਆ ਮਾਣੂਕੇ ਗਿੱਲ ਹੈ ਜੀ, ਮੋਗੇ 'ਚ।
ਠੀਕ ਆ। ਲੈ ਵੀ ਕਿਸਾਨ ਵੀਰੋ ਆ ਜਾਓ ਸੁਪਰ ਸੀਡਰ, ਹੁਣ ਇਹਨਾਂ ਦਾ ਕੰਮ ਚੱਲ ਪਿਆ ਬਾਈ, ਗਰਦ ਕੱਢ ਦਿੰਦਾ ਇਹ।
ਪੂਰੀ ਗਰਦ ਜੀ, ਸੱਤ ਸਾਢੇ ਸੱਤ ਲੀਟਰ ਤੇਲ ਖਾਂਦਾ ਸਾਡੇ ਟਰੈਕਟਰ ਮਾਰ, ਪੂਰੇ ਪੂਰੀ ਫੁੱਲ ਲਿਫਟ ਸਿੱਟ ਕੇ, ਪੂਰੀ ਐਨ ਸਫਾਈ ਕਰਕੇ।
ਇਹ ਮੰਨ ਲਓ ਇਹਦੀ ਵੀ ਕਿੰਨੇ ਫੁੱਟ ਆ ਇਹ?
ਇਹ ਸਾਢੇ ਅੱਠ ਫੁੱਟ ਆ ਜੀ, ਅੱਠ ਫੁੱਟ ਪੂਰਾ ਤਿਆਰ ਆ ਵਿੱਚੋਂ।
ਮੰਨ ਲਓ ਜਾਣ ਇਹਦਾ ਕੋਈ ਕੰਮ ਕਰਾਉਣਾ ਪਊ ਕਿ ਜਾਣ ਸਾਰੀ ਸਿੱਧਾ ਬੰਦਾ ਉਹਦੇ ਵਾਹਨ ਚਲਾ ਲੇ?
ਨਾ ਕਿਸੇ ਕਿਸੇ ਵੀ ਸੰਦ ਦੇ ਆਪਣੇ ਦੇ ਕੋਈ ਵੀ ਮਿਸਤਰੀ ਦੇ ਲਿਜਾਣ ਦੀ ਲੋੜ ਨਹੀਂ, ਸਾਰੇ ਓਕੇ ਨੇ।
ਲੈ ਵੀ ਦਿਖਾ ਦੇ ਨੇੜਿਓਂ ਕਰਕੇ, ਮੈਂ ਦੇਖ ਚੁੱਕਿਆ ਤੇ ਤਾਂ ਵੀਡੀਓ ਬਣਾਉਣ ਲੱਗਿਆ। ਤੇ ਬਾਈ ਇਹਦਾ ਵੀ ਰਿਵਾਜ ਪੂਰਾ ਚੱਲਦਾ, ਇੱਕ ਖੁੱਡ ਵਾਲੀ ਮਸ਼ੀਨ, ਹਨਾ?
ਲੈਂਡ ਫੋਰਸ ਦਾ। ਹਾਂਜੀ ਹਾਂ, ਇਹ ਸ਼ਕਤੀਮਾਨ ਦੀ ਹੈ ਜੀ,
ਲੈ ਸ਼ਕਤੀਮਾਨ ਦਾ ਤੁਸੀਂ ਨਾਮ ਕਿਹਨੇ ਨਹੀਂ ਸੁਣਿਆ। ਤੇ ਬਾਈ ਇਹ ਵੀ ਤੁਸੀਂ ਆਪਦੀ ਚਲਾਈ ਹੋਈ ਹੈ ਤੁਸੀਂ?
ਇਹ ਵੀ ਆਪਦੀ ਜੀ, ਆਪ ਹੀ ਚਲਾਉਂਦੇ।
ਠੀਕ ਹੈ। ਤੇ ਤੇ ਸਭ ਤੋਂ ਵੱਡੀ ਗੱਲ, ਲੋਕ ਨਾ ਟਰੈਕਟਰ ਨਵੇਂ ਕਢਾ ਲੈਂਦੇ ਨੇ ਨਵੇਂ, ਤੇ ਬਾਅਦ ਚ ਲੋਨ ਲਿਮਟ ਮੈਂ ਅਕਸਰ ਹੀ ਕਹਿਣਾ ਬਾਈ ਬਣ ਕੇ ਭਰੇ ਨਹੀਂ ਜਾਂਦੀ ਆ ਫੁਕਰਬਾਜੀ ਚ। ਆ ਵੀ ਟਰੈਕਟਰ ਜੇ ਤੁਸੀਂ ਨਵਾਂ ਲੈਣ ਜਾ ਰਹੇ ਹੋ, ਨਵੇਂ ਵਰਗੇ ਟਰੈਕਟਰ
ਨੱਬੇ ਪਾਵਰ ਦਾ, ਨੱਬੇ ਹਾਰਸ ਪਾਵਰ ਹੈ, ਫੋਰ ਬਾਈ ਫੋਰ ਹੈ, ਸੋਨਾਲੀਕਾ, ਘਰੇ ਚਲਾਇਆ ਹੋਇਆ ਸਾਡੇ।
ਸੋਨਾਲੀਕਾ ਆਪਦੇ ਘਰ ਹੀ ਚਲਾਇਆ ਹੋਇਆ, ਆਪਦੀ ਜ਼ਮੀਨ 'ਚ ਚਲਾਇਆ ਹੋਇਆ।
ਹਾਂ ਹਾਂ,
ਲੈ ਵੀ ਟਰਾਲੀ ਬਾਰੇ ਤੁਹਾਨੂੰ ਮੈਂ ਬਾਅਦ 'ਚ ਦੱਸੂ, ਇੱਕ ਤੁਹਾਡੇ ਖਾਤਰ ਭਰੋਸੇਮੰਦ ਵਾਲੀ ਗੱਲ ਇਹ ਆ, ਪਹਿਲਾਂ ਬਾਈ ਦਾ ਘਰ ਚੈੱਕ ਕਰ ਲਓ, ਠੀਕ ਆ। ਇਹ ਜਗ੍ਹਾ 'ਚ ਜ਼ਮੀਨ ਜਿਹੜੇ ਹਿਸਾਬ ਨਾਲ ਸੰਦ ਨੇ, ਵੱਡੀ ਕੋਠੀ ਵੀ ਪਾ ਸਕਦਾ। ਆਪਦੇ ਰਹਿ ਨੂੰ ਵੈਸਾ ਇੱਕ ਜਗ੍ਹਾ ਛੋਟੀ ਪਾਈ ਆ ਬਾਈ, ਜਿਹੜੇ ਸੰਦ ਲਾਉਂਦਾ ਨਾ ਦੇਖੋ, ਆਹ ਜਗ੍ਹਾ ਇਹਨਾਂ ਸੰਦਾਂ ਖਾਤਰ ਹੀ ਖੜੀਆਂ ਨੇ। ਕੋਈ ਵੀ ਸੰਦ ਬਾਈ ਤੁਸੀਂ ਬਾਹਰੇ ਮੈਨੂੰ ਲੱਗਦਾ ਲਾਇਆ ਨਹੀਂ ਅੱਜ ਤੱਕ ਕੋਈ ਵੀ।
ਨਾ ਬਾਹਰੇ ਨਹੀਂ ਵੀਰੇ, ਆਪਣੇ ਕੋਲ ਬਹੁਤ ਮਾਲਕ ਦੀ ਮਿਹਰ ਹੈ ਸੰਦਾਂ ਖੜਾਉਣ ਨੂੰ।
ਹਾਂ,
ਆਪਣੇ ਕੋਲ ਆਪਦੀ ਖੁੱਲੀ ਖੇਤੀ ਸੀ, ਖੁੱਲੀ ਖੇਤੀ ਦੇ
ਆਪਣੇ ਵਰਗਾ ਪਤਾ ਕੀ ਕਰਦਾ, ਕੋਈ ਬੁਲਟ ਜਿਹਾ ਲਿਆ ਕੇ ਬਾਹਰੇ ਬਾਰੀ ਲਾ ਦਿੰਦਾ ਹੁੰਦਾ। ਲਈ ਕੈਮਰਾ ਇੱਕ ਤੁਹਾਨੂੰ ਭਰੋਸੇਮੰਦ ਖੜਾ, ਹੋ ਮੋਟਰਸਾਈਕਲ ਖੜਾ, ਮੈਨੂੰ ਲੱਗਦਾ ਉਹਨੂੰ ਆਪਣੇ ਵਰਗਾ ਸੜਕ ਦੀ ਛੱਟਿਆ ਹੁੰਦਾ, ਉਹ ਵੀ ਅੰਦਰ ਖੜਾ ਬਾਈ। ਤੇ ਤਾਂ ਕਰਕੇ ਤੁਹਾਨੂੰ ਕਹਿਣਾ ਵੀ ਜਿਹੜੇ ਇਹ ਬਾਈ ਤੋਂ ਆਹ ਚੀਜ਼ਾਂ ਤੁਸੀਂ ਲੈ ਲਓ, ਵਧੀਆ ਰਹੋਗੇ,
ਆ ਸਾਡੇ ਡਰਮ ਢੋਲ ਸਭ ਅੰਦਰ ਪਏ ਆ।
ਹਾਂ ਫਾਇਦੇ 'ਚ ਰਹੋਗੇ। ਆਹ ਬਰਾਂਡੇ ਇਹਨਾਂ ਖਾਤਰ ਹੀ ਪਏ ਹੋਣਾ, ਲੈ ਉਰੇ ਕੀ ਨਹੀਂ ਲੱਗੂਗਾ, ਸੁਪਰ ਸੀਡਰ, ਰੋਟਾਵੇਟਰ ਕੁਛ ਮਰਜ਼ੀ ਲਾਈ ਜਾਣ। ਤੇ ਆਉਣਾ ਕਿੱਥੇ ਜੇ ਪੂਜੇ ਬਾਈ, ਤੁਹਾਡੇ ਨਾਲ ਸੰਪਰਕ ਕਰ ਲੈਣ, ਪੂਰੇ ਪੰਜਾਬ 'ਚ ਹੀ ਬੰਦੇ ਆਉਣਗੇ ਹੁਣ, ਹਨਾ?
ਸਾਡਾ ਪਿੰਡ ਦਿਆਲਗੜ੍ਹ ਹੈ, ਇਹ ਦੀਪ ਘਟਾਬਾ ਤੋਂ ਪੰਦਰਾਂ ਕਿਲੋਮੀਟਰ ਹੈ ਜਿਹੜਾ ਧਨੌਲੇ ਹੈ, ਲੌਂਗੋਵਾਲ ਤੋਂ ਗਿਆਰਾਂ ਕਿਲੋ ਤੇਰਾਂ ਕਿਲੋਮੀਟਰ ਹੈ, ਤੇ ਚੀਮਿਆਂ ਤੋਂ ਵੀ ਤੇਰਾਂ ਕਿਲੋਮੀਟਰ ਹੈ, ਭੀਖੀ ਤੋਂ ਵੀ ਇਹ ਪੰਦਰਾਂ ਕਿਲੋਮੀਟਰ ਹੈ।
ਹਾਂ ਹਾਂ, ਢੱਡਰੀਆਂ ਦੇ ਜਮਾਂ ਨਾਲ ਜੇ ਪੈ ਜਾਣ।
ਢੱਡਰੀ ਸੰਤ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਪਿੰਡ ਦੇ ਬਿਲਕੁਲ ਨਾਲ ਪਿੰਡ ਆ ਸਾਡਾ ਦਿਆਲਗੜ੍ਹ।
ਤੇ ਆਹ ਕਿੰਨੇ ਫੁੱਟ ਟਰਾਲੀ ਇਹ ਆਪਣੀ ਜੀ?
ਇਹ ਗਿਆਰਾਂ ਸਾਢੇ ਛੇ ਹੈ ਜੀ,
ਠੀਕ ਆ, ਗਿਆਰਾਂ ਸਾਢੇ ਛੇ। ਇਹ ਵੀ ਤੁਸੀਂ ਆਪ ਬਣਵਾਈ ਹੋਈ?
ਆਪ ਤਿਆਰ ਕਰਵਾਈ ਹੋਈ ਹੈ।
ਹਾਂ ਹਾਂ।
ਜਹਾਜ਼ੀ ਫਰਸ਼ ਲੱਗਿਆ ਹੋਇਆ, ਚਾਹੇ ਦਿਨ ਰਾਤ ਬਾਹਰੇ ਖੜ ਜੇ ਤਾਂ ਵੀ ਇਹਨੂੰ ਜਹਾਜ਼ੀ ਫਰਸ਼ ਨੂੰ ਜਰ ਨਹੀਂ ਪੈਂਦੀ।
ਤੇ ਇਹਦੇ ਨਾਲ ਵੀ ਤੁਸੀਂ ਆਪਦੀ ਢੋਏ ਨੇ ਬਸ ਕਣਕ ਜੀਰੀ?
ਆਪ ਦੇ ਆਪ ਦਾ ਜਿਹੜਾ ਚੌਕੜਾ ਪਿਆ ਹੋਇਆ ਉਹ ਵੀ ਬੇਦਾਗ ਹੈ, ਚਾਰੇ ਟਾਇਰ 'ਚ ਕੋਈ ਵੀ ਦਾਗ ਨਹੀਂ ਹੈਗਾ ਵਿੱਚ।
ਠੀਕ ਹੈ, ਹਾਂ ਠੀਕ ਆ। ਲੈ ਪੰਜੇ ਚੀਜ਼ਾਂ ਵਿਕਾਊ ਨੇ, ਤੇ ਹੁਣ ਜੇ ਸਾਰੀ ਬੰਦੇ ਲੈਣ ਆ, ਇੱਕ ਬੰਦੀ ਲੈਣ ਆ ਜੇ ਇਹਨਾਂ ਨੂੰ, ਉਹਨੂੰ ਤਾਂ ਰਿਆਇਤ ਕਰ ਦਾਂਗੇ ਆਪਾਂ, ਹੈਨਾ, ਇੱਕ ਝਟਕੇ ਜੀ।
ਉਹਨੂੰ ਹੋ ਜੂ ਜੀ, ਉਹਨੂੰ ਵੀ ਹੋ ਜੂ, ਇੱਕ ਝਟਕੇ 'ਚ ਹੋ ਜੂ ਜੀ।
ਲੈ ਵੀ ਮੈਂ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦਾ, ਕਿਸਾਨ ਵੀਰਾਂ ਦੇ ਕੰਮ ਦੀ ਵੀਡੀਓ ਆ, ਜੇ ਤੁਹਾਡੇ ਕੋਲੇ ਸੰਦ ਹੈਗੇ ਨੇ ਤਾਂ ਤੁਸੀਂ ਪੁੰਨ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ, ਕੋਈ ਹੋਰ ਭੈਣ ਭਾਈ ਲੈ ਲੂ, ਸਸਤਾ ਮਿਲ ਜੂ ਉਹਨੂੰ, ਲੋਨ ਤੇ ਲਿਮਟਾਂ ਥੱਲੇ ਨਹੀਂ ਆਊਗਾ, ਹਨਾ ਬਾਈ ਜੀ?
ਨਾ ਵੀਰੇ, ਸਾਰੇ ਆਪਾਂ ਨੇ ਕੈ ਬਾਏ ਕੈਸ਼ ਹੀ ਲੈਤੇ ਹੋਏ ਨੇ, ਬਾਏ ਕੈਸ਼ ਹੀ ਰੱਖੇ ਹੋਏ ਆ ਆਪਣੇ ਕੋਲ, ਮਾਲਕ ਦੀ ਮਿਹਰ ਆ ਸੱਚੇ ਬਾ।
ਹਾਂ, ਮਤਲਬ ਕਿ ਤੁਹਾਨੂੰ ਨਵੇਂ ਰੇਟ 'ਚ ਨਹੀਂ ਮਿਲਣਾ, ਨਵੇਂ ਤਾਂ ਇਹ ਬਹੁਤ ਮਹਿੰਗੇ ਮਿਲਣਗੇ, ਤੁਹਾਨੂੰ ਠੀਕ ਰੇਟ 'ਚ ਮਿਲਣਗੇ, ਪਰ ਚੀਜ਼ਾਂ ਨਵੇਂ ਵਰਗੇ ਨੇ। ਠੀਕ ਹੈ ਬਾਈ ਜੀ?
ਇਹ ਤਾਂ ਸਾਰੀਆਂ ਕਿਸੇ ਵੀ ਚੀਜ਼ ਤੇ ਕੋਈ ਦੁੱਕੀ ਲਾਉਣ ਦੀ ਲੋੜ ਨਹੀਂ ਹੈਗੀ, ਕਿਸੇ ਵੀ ਮਿਸਤਰੀ ਦੇ ਲਿਜਾਣ ਦੀ ਲੋੜ ਨਹੀਂ।
ਠੀਕ ਆ। ਹਾਂ, ਵੀਡੀਓ ਸ਼ੇਅਰ ਕਰ ਦਿਓ। ਦਿਆਲਗੜ੍ਹ ਤੇ ਜ਼ਿਲ੍ਹਾ ਪੈਂਦਾ ਸੰਗਰੂਰ 'ਚ।
ਜ਼ਿਲ੍ਹਾ ਸੰਗਰੂਰ, ਮਾਨਸਾ ਤੋਂ ਵੀ ਤੀਹ ਪੈਂਤੀ ਕਿਲੋਮੀਟਰ ਪੈ ਜਾਂਦਾ ਸਾਡਾ, ਭੀਖੀ ਤੋਂ ਪੰਦਰਾਂ ਕਿਲੋਮੀਟਰ ਪੈ ਜਾਂਦਾ।
ਹਾਂਜੀ, ਤੇ ਉੱਤੇ ਪਤਾ ਨੰਬਰ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।